ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਦਮਦਮਾ ਸਾਹਿਬ ਪਹੁੰਚੇ ਜੀ ਆਪਾਂ ਸ਼ਹੀਦ ਬਾਬਾ ਦੀਪ ਸਿੰਘ ਸਰਕਾਰੀ ਹਸਪੀਟਲ ਵਿਖੇ, ਜਿੱਥੇ vaisakhi ਦੇ ਪਾਵਨ ਦਿਹਾੜੇ ਤੇ ਇੱਕ ਵਿਸ਼ਾਲ ਮੇਲਾ ਭਰਦਾ ਹੈ। ਇਸ ਮੇਲੇ ਦੇ ਵਿੱਚ ਦੂਰੋਂ ਦੂਰੋਂ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗਦੀਆਂ ਨੇ, ਜਿੱਥੇ ਸਿਹਤ ਵਿਭਾਗ ਦੇ ਕਰਮਚਾਰੀ ਲੋਕਾਂ ਨੂੰ ਸਿਹਤ ਸੁਵਿਧਾ ਦੇਣ ਲਈ ਇੱਥੇ ਪਹੁੰਚਦੇ ਨੇ। ਔਰ ਸ਼ਹੀਦ ਬਾਬਾ ਦੀਪ ਸਿੰਘ ਸਰਕਾਰੀ ਹਸਪੀਟਲ ਹੈ ਜਿਹੜਾ talwandi sabo, ਉੱਥੋਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਹੈ, ਲੰਗਰ ਕਮੇਟੀ। ਤੇ ਜਿਹੜੇ ਵੀ ਮੁਲਾਜ਼ਮ ਦੂਰੋਂ ਦੁਰਾਡਿਓਂ ਡਿਊਟੀਆਂ ਕਰਨ ਆਉਂਦੇ ਆ, ਉਹਨਾਂ ਨੂੰ ਕਿਸੇ ਵੀ ਗੱਲ ਦੀ ਤੋਟ ਨਾ ਆਵੇ, ਇਸ ਲਈ ਇਹ ਜਿਹੜੀ ਪ੍ਰਥਾ ਹੈ ਜਾਰੀ ਹੈ। ਔਰ ਆਓ ਗੱਲਬਾਤ ਕਰਾਂਗੇ ਇੱਥੋਂ ਦੇ ਕਮੇਟੀ ਮੈਂਬਰਾਂ ਨਾਲ, ਉਹਨਾਂ ਤੋਂ ਜਾਣਾਂਗੇ ਕਿ ਇਹ ਜਿਹੜਾ ਕਮੇਟੀ ਬਣੀ ਹੈ ਕਦੋਂ ਬਣੀ ਸੀ ਔਰ ਕਿਵੇਂ ਇਹ ਲੰਗਰ ਪ੍ਰਥਾ ਚੱਲਦੀ ਹੈ ਔਰ ਕੀ ਕੀ ਕਹਿਣਾ ਹੈ ਉਹਨਾਂ ਦਾ। ਤੇ ਆਓ ਕਰਦੇ ਹਾਂ ਗੱਲਬਾਤ।
ਮੇਰਾ ਨਾਮ ਅਮਨਦੀਪ ਸਿੰਘ ਹੈ ਤੇ ਬਤੌਰ ਮਲਟੀਪਰਪਜ਼ ਹੈਲਥ ਵਰਕਰ ਪੀਪੀ ਯੂਨਿਟ ਦੇ ਉੱਤੇ ਤੈਨਾਤ ਹਾਂ। ਤੇ ਇਹ ਜੋ ਇੱਥੇ ਅੱਜ vaisakhi ਦਿਹਾੜੇ ਦੇ ਪਰਬ ਉੱਪਰ ਜੋ ਲੰਗਰ ਲੱਗਿਆ ਹੋਇਆ ਹੈਗਾ, ਇਹ ਲੰਗਰ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪਤਾਲ talwandi sabo ਦੇ ਮੁਲਾਜ਼ਮ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਬਾਹਰੋਂ ਆਏ ਕਰਮਚਾਰੀ, ਅਧਿਕਾਰੀ ਜੋ ਇੱਥੇ ਡਿਊਟੀ ਕਰਨ ਆਉਂਦੇ ਹਨ ਉਹਨਾਂ ਦੇ ਲਈ ਅਤੇ ਜੋ ਹੋਰ ਇੱਥੇ ਲੋੜਵੰਦ ਵਿਅਕਤੀ ਜਾਂ ਸਾਧ ਸੰਗਤ ਆਉਂਦੀ ਹੈ ਜਾਂ ਦੂਰੋਂ ਦੁਰਾਡਿਆਂ ਤੋਂ ਪੁਲਿਸ ਮੁਲਾਜ਼ਮ ਇੱਥੇ ਡਿਊਟੀ ਕਰਨ ਆਉਂਦੇ ਹਨ, ਉਹਨਾਂ ਦੇ ਸਹਿਯੋਗ ਦੇ ਲਈ ਇਹ ਜਿਹੜਾ ਲੰਗਰ ਹੈਗਾ ਇਹ ਸਿਵਲ ਹਸਪਤਾਲ ਦੇ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਹਰ ਸਾਲ ਲਗਾਇਆ ਜਾਂਦਾ ਹੈਗਾ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜਿਹੜਾ ਇਹ ਲੰਗਰ ਹੈਗਾ ਇਹ ਸੰਨ 1995 ਤੋਂ ਲਗਾਤਾਰ talwandi sabo ਦੇ ਸਿਵਲ ਹਸਪਤਾਲ ਦੇ ਮੁਲਾਜ਼ਮਾਂ ਦੇ ਵੱਲੋਂ ਹੈ ਜਿਹੜਾ ਉਹ ਲਗਾਇਆ ਜਾਂਦਾ ਹੈ। ਤੇ ਇਸ ਲੰਗਰ ਨੂੰ ਬਿਨਾਂ ਖੜੋਤ ਤੋਂ ਅੱਜ ਪੂਰੇ 30 ਸਾਲ ਹੋ ਚੁੱਕੇ ਹਨ। 30 ਸਾਲ ਦੇ ਵਿੱਚ ਇਸ ਲੰਗਰ ਨੇ ਦਿਨ ਦੁੱਗਣੀ ਰਾਤ ਚੌਗੁਣੀ ਜਿਹੜੀ ਆ ਉਹ ਤਰੱਕੀ ਕੀਤੀ ਹੈਗੀ। ਤੇ ਇਹ ਤਰੱਕੀ ਸਿਵਲ ਹਸਪਤਾਲ ਦੇ ਸਾਰੇ ਕਰਮਚਾਰੀ, ਅਧਿਕਾਰੀ ਤੇ ਐਸਐਮਓ ਸਾਹਿਬ ਉਹਨਾਂ ਦੀ ਮਦਦ ਦੇ ਨਾਲ ਹੀ ਹੋਈ ਹੈ। ਤੇ ਅਸੀਂ ਸਮੂਹ ਲੰਗਰ ਕਮੇਟੀ ਦੇ ਜਿਹੜੇ ਮੈਂਬਰ ਹੈਗੇ, ਅੱਜ vaisakhi ਦਿਹਾੜੇ ਦੇ ਉੱਤੇ ਸਮੁੱਚੀ ਸਾਧ ਸੰਗਤ ਨੂੰ, ਸਿੱਖ ਸੰਗਤ ਨੂੰ Vaisakhi ਦੀਆਂ ਲੱਖ ਲੱਖ ਜਿਹੜੀਆਂ ਉਹ ਵਧਾਈਆਂ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਇਹ ਲੰਗਰ ਕਮੇਟੀ ਦੇ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ, ਉਹ ਇਸੇ ਤਰ੍ਹਾਂ ਹੀ ਚਾਲੂ ਰਹੇਗਾ।
ਸਮੂਹ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਇਸ damdama sahib ਦੀ ਪਵਿੱਤਰ ਧਰਤੀ ਦੀਆਂ ਵਿਸਾਖੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸਮੂਹ ਸਾਧ ਸੰਗਤ, ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪੀਟਲ ਦੇ EMPLOYEE, ਕਰਮਚਾਰੀ, ਅਧਿਕਾਰੀ, ਜਿਹੜੇ ਕਿ ਸੰਨ 1995 ਤੋਂ ਲੈ ਕੇ ਇਸ damdama sahib ਦੀ ਪਵਿੱਤਰ ਧਰਤੀ ਤੇ ਸਾਡਾ ਸਿਵਲ ਹਸਪਤਾਲ ਦੇ ਵਿੱਚ ਲੰਗਰ ਦੀ ਸੇਵਾ ਨਿਰੰਤਰ ਚੱਲ ਰਹੀ ਹੈ। ਅਧਿਕਾਰੀ ਕਰਮਚਾਰੀ ਵੱਖ-ਵੱਖ ਹੋ ਸਕਦੇ ਨੇ, ਲੇਕਿਨ ਇਸ ਲੰਗਰ ਦੇ ਵਿੱਚ ਕਦੋਂ ਵੀ ਖੜੋਤ ਨਹੀਂ ਆਈ। ਇਹ ਸਿਰਫ ਸਹਿਯੋਗ ਕਰਮਚਾਰੀਆਂ ਦਾ, ਅਧਿਕਾਰੀਆਂ ਦਾ ਅਤੇ ਸਮੂਹ ਸਾਧ ਸੰਗਤ ਜੋ ਇੱਥੇ ਲੰਗਰ ਛਕਣ ਆਉਂਦੀ ਹੈ, ਹਰੇਕ ਦਾ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤਾ ਸਹਿਯੋਗ ਹਰੇਕ ਦਾ ਰਹਿੰਦਾ ਹੈ। ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸਾਧ ਸੰਗਤ, ਇਸ ਲੰਗਰ ਦੀ ਸੇਵਾ ਜਿੰਨੇ ਤਨ ਮਨ ਧਨ ਦੇ ਨਾਲ ਸਾਡੇ ਸਮੂਹ ਅਧਿਕਾਰੀ ਕਰਮਚਾਰੀ, ਛੋਟੇ ਤੋਂ ਛੋਟਾ EMPLOYEE ਭਾਂਡੇ ਤੇ ਮਾਂਜਣ ਤੋਂ ਲੈ ਕੇ ਲੰਗਰ ਬਣਾਉਣ ਤੱਕ ਸੇਵਾ ਕਰਦੇ ਨੇ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਐ ਮਹਿਸੂਸ ਹੁੰਦਾ ਹੈ ਕਿ ਇਸ ਪਵਿੱਤਰ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇੱਕ ਜਿਹੜੀ ਰੂਹ ਹੈ, ਉਹਨਾਂ ਦਾ ਇੱਕ ਇੱਥੇ ਵਸਦੀ ਹੈ, ਤਾਂ ਹੀ ਉਹ ਇਹ ਲੰਗਰਾਂ ਦੀ ਸੇਵਾ ਨਿਰੰਤਰ ਚਾਲੂ ਹੈ। ਉਮੀਦ ਕਰਦਾ ਕਿ ਪਰਮਾਤਮਾ ਇਹਨਾਂ ਕਰਮਚਾਰੀਆਂ ਨੂੰ ਇਸੇ ਤਰ੍ਹਾਂ ਬਲ ਬਖਸ਼ਦਾ ਰਹੇ ਤੇ ਇਹ ਲੰਗਰਾਂ ਦੀ ਸੇਵਾ ਨਿਰੰਤਰ ਜਾਰੀ ਰੱਖੀ ਜਾਵੇ ਤੇ ਇਹ ਇਹਨਾਂ ਦਾ ਸਾਰਿਆਂ ਦੇ ਪਵਿੱਤਰ ਦਿਹਾੜੇ ਤੇ ਆਉਣ ਤੇ ਜਿਹੜਾ ਵੀ ਸਾਥੀ ਇੱਥੇ ਲੰਗਰ ਛਕ ਕੇ ਜਾਂਦਾ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦੀ ਹਾਂ ਤੇ ਜਿੰਨੇ ਵੀ ਸਾਥੀ ਆਏ ਨੇ ਜੋ ਸਾਡੇ ਇੱਥੇ ਡਿਊਟੀ ਤੇ ਵੀ ਆਉਂਦੇ ਨੇ, ਉਹਨਾਂ ਦੇ ਵੀ ਧੰਨਵਾਦੀ ਹਾਂ। ਸਾਡੇ ਲੰਗਰ ਦੇ ਵਿੱਚ ਜੋ ਵੀ ਹਿੱਸਾ ਪਾ ਕੇ ਜਾਂਦਾ ਉਹਨਾਂ ਦੇ ਵੀ ਧੰਨਵਾਦੀ ਹਾਂ ਅਤੇ ਧੰਨਵਾਦੀ ਖਾਸ ਕਰਕੇ ਉਹਨਾਂ ਦੇ ਹਾਂ ਜਿਹੜਾ ਉਹ ਇਹ ਸਾਰਾ ਪ੍ਰਬੰਧ ਕਰਦੇ ਨੇ। ਮੈਂ ਫਿਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪਵਿੱਤਰ ਧਰਤੀ damdama sahib ਜੀ ਤੇ ਧਰਤੀ ਤੇ ਸਾਰਿਆਂ ਨੂੰ ਲੱਖ ਲੱਖ ਵਿਸਾਖੀ ਦੀਆਂ ਵਧਾਈਆਂ ਦਿੰਦਾ ਹੋਇਆ ਆਪਦੇ ਸ਼ਬਦਾਂ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।